24 ਦੇ ਲੋਕ ਸਭਾ ਚੁਣਾਵਾਂ ਦੇ ਬਾਰੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਐਲਾਨ ਕੀਤੇ ਗਏ ਨੇ। ਬਠਿੰਡਾ ਤੋਂ ਜੀਤ ਮਹਿੰਦਰ ਨੂੰ ਕਾਂਗਰਸ ਪਾਰਟੀ ਦੀ ਟਿਕਟ ਦਿੱਤੀ ਹੈ। ਇਸੇ ਤਰ੍ਹਾਂ ਫਰੀਦਕੋਟ ਹਲਕੇ ਤੋਂ ਮਾਨਯੋਗ ਕਿਰਨਜੀਤ ਸਿੰਘ ਗਹਿਰੀ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜਨ ਦੀ ਜਾ ਰਹੇ ਨੇ, ਤਾਂ ਉਹਨਾਂ ਨੂੰ ਹਜੇ ਤੱਕ ਟਿਕਟ ਦਾ ਐਲਾਨ ਨਹੀਂ ਕੀਤਾ ਗਿਆ। ਤਾਂ ਗੱਲ ਕਰ ਰਹੇ ਗਹਿਰੀ ਸਾਹਿਬ ਇਸ ਬਾਰੇ ਕੀ ਕਹਿੰਦੇ ਆ ਤੇ ਇਹ ਲੋਕ ਸਭਾ ਦੀਆਂ ਚੋਣਾਂ ਬਾਰੇ ਦੇਸ਼ ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਇੰਚਾਰਜ ਦਵਿੰਦਰ ਸਿੰਘ ਯਾਦਵ ਔਰ ਕਾਂਗਰਸ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਲੀਡਰਸ਼ਿਪ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਬੜੀ ਦੂਰ ਅੰਦੇਸ਼ੀ ਨਾਲ ਪੰਜਾਬ ਦੇ ਵਿੱਚ ਉਮੀਦਵਾਰ ਖੜ੍ਹੇ ਕਰਨ ਲਈ ਦੇਖ ਰਹੇ ਨੇ, ਜਿਹਦੇ ਵਿੱਚ ਹੁਣ ਤੱਕ ਜਿਹੜੇ ਉਮੀਦਵਾਰ ਐਲਾਨੇ ਆ, ਉਹ ਉਮੀਦਵਾਰ ਬੜੇ ਤਜਰਬੇਕਾਰ ਤੇ ਬੜੇ ਹੀ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਣ ਵਾਲੇ ਨੇ। ਜਿਵੇਂ ਬਠਿੰਡੇ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਜੀ ਨੂੰ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾਇਆ। ਉਹ ਐਮਐਲਏ ਵੀ ਰਹੇ ਨੇ ਤੇ ਉਹਨਾਂ ਦਾ ਆਪਣਾ ਖੁਦ ਦਾ ਵੀ ਹਰ ਮਹਿਕਮੇ ਦੇ ਵਿੱਚ, ਹਰ ਸੁਸਾਇਟੀ 'ਚ, ਹਰ ਵਰਗ ਦੇ ਵਿੱਚ ਇੱਕ ਰੁਤਬਾ, ਇੱਕ ਸਤਿਕਾਰ ਹੈ। ਜਦੋਂ ਤੱਕ ਮੇਰੀ ਗੱਲ ਕਰਦੇ ਆ ਕਿ ਮੈਂ ਕਿਰਨਜੀਤ ਸਿੰਘ ਗਹਿਰੀ ਨੇ ਇੱਕੋ ਗੱਲ ਪਾਰਟੀ ਨੂੰ ਕਹੀ ਹੈ ਕਿ 30-35 ਸਾਲ ਦੇ ਸੋਸ਼ਲ, ਸਮਾਜਿਕ ਮੁੱਦਿਆਂ ਦੇ ਉੱਤੇ ਅਸੀਂ ਆਵਾਜ਼ ਉਠਾਉਂਦੇ ਰਹੇ ਹਾਂ। ਦਲਿਤਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਮੁਲਾਜ਼ਮਾਂ ਦੀ, ਮਹਿਲਾਵਾਂ ਦੀ, ਹਰ ਮੁੱਦੇ ਤੇ ਜਿੱਥੇ ਵੀ ਕੋਈ ਮਸਲਾ ਉੱਠਿਆ ਤੇ ਕਿਰਨਜੀਤ ਸਿੰਘ ਗਹਿਰੀ ਨੇ ਬਿਨਾਂ ਕਿਸੇ ਲਾਲਚ ਦੇ ਹਰ ਵਰਗ ਦੇ ਲੋਕਾਂ ਦਾ ਸਾਥ ਦੇਣ ਦਾ ਕੰਮ ਕੀਤਾ। ਤੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਪਿਛਲੇ ਦਿਨੀਂ ਇਹ ਗੱਲ ਕਹੀ ਵੀ ਸੀ ਕਿ ਫਰੀਦਕੋਟ ਜਿਹੜੀ ਰਿਜ਼ਰਵ ਸੀਟ ਹੈਗੀ ਹੈ ਤੇ ਰਿਜ਼ਰਵ ਸੀਟ ਤੋਂ ਉਮੀਦਵਾਰ ਜਿਹੜਾ ਉੱਥੇ ਖੜ੍ਹਾ ਕਰਨਾ ਹੈ। 45% ਜਿਹੜੀ ਵੋਟ ਹੈਗੀ ਹੈ ਫਰੀਦਕੋਟ ਹਲਕੇ ਦੇ ਵਿੱਚ, ਉਹ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈ। ਤੇ ਕਾਂਗਰਸ ਹਾਈ ਕਮਾਂਡ ਨੇ ਤਕਰੀਬਨ ਤਕਰੀਬਨ ਤੈਅ ਕੀਤਾ ਹੋਇਆ ਕਿ ਜਿਹੜਾ ਉਮੀਦਵਾਰ ਫਰੀਦਕੋਟ ਦੇਣਾ ਹੈ, ਉਹ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚੋਂ ਹੀ ਦੇਣਾ ਹੈ, ਕਿਉਂਕਿ ਮਾਝਾ ਤੇ ਮਾਲਵਾ ਮਜ਼੍ਹਬੀ ਸਿੱਖ ਭਾਈਚਾਰੇ ਦੀ ਇੱਕ ਬੈਲਟ ਹੈਗੀ ਹੈ ਔਰ ਬੜੇ ਸੋਚ ਸਮਝ ਕੇ ਸਾਰਾ ਕਾਂਗਰਸ ਪਾਰਟੀ ਉੱਤੇ ਫੈਸਲਾ ਕਰਨ ਜਾ ਰਹੀ ਹੈ। ਮੈਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਪੰਜਾਬ ਦੇ ਜਿਹੜੇ ਇੰਚਾਰਜ ਕਾਂਗਰਸ ਪਾਰਟੀ ਦੇ ਦਵਿੰਦਰ ਯਾਦਵ ਜੀ, ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਨੂੰ ਇੱਕ ਗੱਲ ਜ਼ਰੂਰ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦਾ ਤੇ ਫਰੀਦਕੋਟ ਦੇ ਸਾਰੇ ਵੋਟਰਾਂ ਨੂੰ ਮੈਂ ਇਹ ਵਿਸ਼ਵਾਸ ਦਿਲਾਉਣਾ ਚਾਹੁੰਦਾ ਜੀ, ਕਿਰਨਜੀਤ ਸਿੰਘ ਗਹਿਰੀ ਨੂੰ ਜਾਣੀ ਮੈਨੂੰ ਕਾਂਗਰਸ ਪਾਰਟੀ ਸੇਵਾ ਕਰਨ ਦਾ ਮੌਕਾ ਦਿੰਦੀ ਹੈ ਤਾਂ ਅੱਜ ਤੱਕ ਜਿੰਨੇ ਵੀ ਐਮਪੀ ਇੱਥੋਂ ਜਿੱਤ ਕੇ ਗਏ ਨੇ, ਉਹ ਸਾਰੇ ਐਮਪੀਆਂ ਦੇ ਨਾਲੋਂ ਵੱਖਰੇ ਤਰੀਕੇ ਨਾਲ ਫਰੀਦਕੋਟ ਦੇ ਲੋਕਾਂ ਦੀ, ਫਰੀਦਕੋਟ ਹਲਕੇ ਦੀ ਸੇਵਾ ਕਰਾਂਗੇ ਔਰ ਬਾਬਾ ਫਰੀਦ ਜੀ ਦੀ ਉਸ ਪਵਿੱਤਰ ਧਰਤੀ ਦੇ ਉੱਤੇ ਸੇਵਾ ਕਰਨ ਦਾ ਮੌਕਾ ਜੇ ਮਿਲਦਾ ਹੈ, ਕਾਂਗਰਸ ਪਾਰਟੀ ਮੈਨੂੰ ਉਮੀਦਵਾਰ ਬਣਾਉਂਦੀ ਹੈ, ਤਾਂ ਮੈਂ ਸਮਝੂੰਗਾ ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਹੋਊਂਗਾ।
ਧੰਨਵਾਦ।